ਦੇਖੋ ਜੀ ਜੋ ਡਿਮਾਂਡ ਸਿੱਧੀ ਜੀ ਹੈ ਜੋ ਭਾਈ ਅਮਰਿਤਪਾਲ ਸਿੰਘ ਦੀ ਤੇ ਜੋ ਸਾਥੀਆਂ ਦੀ ਇੱਕ ਵੀਡੀਓ ਆਡੀਓ ਵੀ ਆਈ ਸੀ ਜੇਲ ਦੇ ਵਿੱਚੋਂ ਡਿਮਾਂਡ ਇੱਕੋ ਹੈਗੀ ਆ ਉਹ ਹੈ ਜੇਲ ਟਰਾਂਸਫਰ ਉਹਨਾਂ ਨੂੰ ਉੱਤੇ ਬਿਲਕੁਲ ਸੇਫਲੀ ਫੀਲ ਹੁੰਦਾ ਵੀ ਪਹਿਲੀ ਗੱਲ ਤਾਂ ਜੋ ਡੀਜੀਪੀ ਅਸਾਮ ਨੇ ਜੋ ਫੈਸਿਲਿਟੀਆਂ ਉਹਨਾਂ ਨੂੰ ਜੇਲ ਵਿੱਚ ਦਿੱਤੀਆਂ ਸੀ ਜੋ ਐਜ਼ ਪਰ ਲਾਅ ਦਿੱਤੀਆਂ ਸੀ ਫੋਨ ਸੀ ਉਹੀ ਡੀਜੀਪੀ ਅਸਾਮ ਨੇ ਉਹਨਾਂ ਤੇ ਇੱਕ ਦੋਸ਼ ਲਾਇਆ ਵੀ ਇਹਨਾਂ ਕੋਲੋਂ ਫੋਨ ਰਿਕਵਰ ਹੋਏ ਨਹੀਂ ਉਸ ਤੋਂ ਬਾਅਦ ਜੇਲ ਦੇ ਵਿੱਚ ਜੋ ਜੇਲ ਪ੍ਰਸ਼ਾਸਨ ਨੇ ਕਹਰੇ ਸਾਡੀ ਨੌਲੇਜ ਨਹੀਂ ਸੀ ਤਾਂ ਕੁਝ ਇਲੈਕਟ੍ਰੀਸ਼ੀਅਨ ਦੇ ਰੂਪ ਵਿੱਚ ਕੁਝ ਬੰਦੇ ਆਏ ਤੇ ਉਹਨਾਂ ਦੀਆਂ ਬੈਰਕਾਂ ਦੇ ਵਿੱਚ ਉਹਨਾਂ ਦੇ ਬਾਥਰੂਮਾਂ ਦੇ ਵਿੱਚ ਉਹਨਾਂ ਦੇ ਵਾਸ਼ਰੂਮਾਂ ਦੇ ਵਿੱਚ ਜੋ ਸਪਾਈ ਕੈਮਰੇ ਲਾਈ ਗਏ ਨੇ ਉਹਨਾਂ ਦੀ ਰੇਕੀ ਕਰਦੇ ਸੀ ਤੇ ਉਹਨਾਂ ਨੂੰ ਖਤਰਾ ਹੈ ਇਸ ਚੀਜ਼ ਦਾ ਵੀ ਸਾਨੂੰ ਇੱਥੇ ਕੋਈ ਨਾ ਕੋਈ ਕੋਈ ਪੌਇਜ਼ਨਲ ਵਰਗੀ ਕੋਈ ਚੀਜ਼ ਦਿੱਤੀ ਜਾਵੇਗੀ ਤੇ ਜੋ ਸਾਡਾ ਨੁਕਸਾਨ ਕੀਤਾ ਜਾਵੇਗਾ ਤਾਂ ਇਸੇ ਦੇ ਸੰਬੰਧ ਦੇ ਵਿੱਚ ਜੋ ਪਰਿਵਾਰ ਨੇ ਜਿੰਨੇ ਵੀ ਐਨਐਸਏ ਡਿਟੇਨਿਊਜ਼ ਨੇ ਦੇਵੜੂਗੜ ਜੇਲ ਵਿਖੇ 10 ਪਰਿਵਾਰ ਉਹਨਾਂ ਦੇ ਤੇ 30 ਪਰਿਵਾਰ ਜੋ ਅੰਮ੍ਰਿਤਸਰ ਜੇਲ੍ਹ ਵਿੱਚ ਉਹਨਾਂ ਦੇ ਜੋ ਉੱਥੇ ਪਰਿਵਾਰਕ ਮੈਂਬਰ ਜੇਲਾਂ ਵਿੱਚ ਨੇ ਟੋਟਲ ਉਹ 45 ਬੰਦੇ ਬੰਦੇ ਨੇ ਤੇ ਹੋਰ ਜੋ ਪੰਜ ਕੈਦੀ ਨਾਲ ਨੇ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਉਹਨਾਂ ਦੇ ਕੋਲ ਮੈਂ ਕੱਲ ਮਿਲਣ ਗਿਆ ਸੀ ਤਾਂ ਉਹਨਾਂ ਨੇ ਦੱਸਿਆ ਅਸੀਂ ਪੂਰੇ 45 ਜਣੇ ਜੇਲਾਂ ਦੇ ਵਿੱਚ ਭੁੱਖ ਹੜਤਾਲ ਤੇ ਬੈਠੇ ਆ ਤੇ ਜਿਹੜੇ ਉਹਨਾਂ ਦੇ ਪਰਿਵਾਰ ਨੇ ਉਹ ਜੋ ਹੈਰੀਟੇਜ ਸਟਰੀਟ ਹੈ ਹਰਮੰਦਰ ਸਾਹਿਬ ਉੱਥੇ ਉਹਨਾਂ ਦੀ ਹਦੂਦ ਦੇ ਵਿੱਚ ਦਰਬਾਰ ਸਾਹਿਬ ਦੇ ਲੱਗ ਗਈ ਜਿੱਥੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਹੈ ਉੱਥੇ ਸਾਰੇ ਪਰਿਵਾਰ ਵੀ ਭੁਖੜਤਾਲ ਤੇ ਨੇ ਤੇ ਜੋ ਕੌਮ ਦਾ ਵੀ ਬੜਾ ਹੰਗਾਰਾ ਮਿਲਿਆ ਤੇ ਇਹੋ ਬੇਨਤੀ ਕਰਦੇ ਆ ਸਮੁੱਚੀ ਕੌਮ ਨੂੰ ਵੀ ਉੱਥੇ ਵੱਧ ਤੋਂ ਵੱਧ ਪਹੁੰਚੋ ਵੀ ਅੱਜ ਅਸੀਂ ਇੱਥੇ ਸਰਕਾਰ ਨਾਲ ਮੁਲਾਕਾਤ ਕਰਨ ਆਈ ਸੀ ਪਹਿਲਾਂ ਸਾਨੂੰ ਜੋ ਉੱਥੋਂ ਦੇ ਕਮਿਸ਼ਨਰ ਆਫ ਪੁਲਿਸ ਅਮਰਤਸਰ ਅਰਬੰਦ ਦੇ ਉਹਨਾਂ ਨੇ ਕਿਹਾ ਵੀ ਜੋ ਹੋਮ ਸਕੱਤਰ ਸਾਹਿਬ ਨਾਲ ਮੀਟਿੰਗ ਕਰਨ ਜਾ ਰਹੇ ਆ ਪਰ ਇੱਥੇ ਜਦੋਂ ਅਸੀਂ ਪਹੁੰਚੇ ਤਾਂ ਜੋ ਮੀਟਿੰਗ ਕਰਾਈ ਗਈ ਉਹ ਜੁਆਇੰਟ ਸਕੱਤਰ ਹੋਮ ਉਹਨਾਂ ਨਾਲ ਕਰਾਈ ਗਈ ਤੇ ਉਹਨਾਂ ਨੇ ਦੇਖੋ ਸਾਨੂੰ ਕੋਈ ਨਾਤਾ ਕੋਈ ਆਸ਼ਵਾਸ਼ਣ ਦਿੱਤਾ ਵੀ ਕੋਈ ਜੇਲ੍ਹ ਟਰਾਂਸਫਰ ਹੋ ਜੂਗਾ ਪਰ ਜੋ ਇੱਕ ਸਰਕਾਰੀ ਗੱਲਾਂ ਹੁੰਦੀਆਂ ਨੇ ਗੱਲਾਂ ਦਾ ਜਾਲ ਹੁੰਦਾ ਉਸ ਦੇ ਵਿੱਚ ਫਸਾਉਣ ਦੀ ਕੋਸ਼ਿਸ਼ ਕਰ ਰਹੇ ਸੀ ਤੇ ਉਹਨਾਂ ਨੇ ਕਿਹਾ ਵੀ ਦੇਖੋ ਜਿਹੜੀ ਸਾਡੀ ਡਿਮਾਂਡ ਹੈ ਅਸੀਂ ਸੋਚਾਂਗੇ ਵੈਸੇ ਸੋਚਣ ਦਾ ਸਮਾਂ ਇਹਨਾਂ ਤੋਂ ਅੱਜ ਤੋਂ ਨਹੀਂ ਸ਼ੁਰੂ ਹੁੰਦਾ ਜੋ ਭਾਈ ਅਮਰਿਤਪਾਲ ਸਿੰਘ ਤੇ ਸਾਥੀਆਂ ਨੇ ਜੋ ਭੁੱਖ ਹੜਤਾਲ ਉਹ 16 ਫਰਵਰੀ ਤੋਂ ਸ਼ੁਰੂ ਕੀਤੀ ਗਈ ਹੈ ਉਹਨਾਂ ਦੀ ਜੋ ਸਿਹਤ ਹੈ ਉਹ ਦਿਨ-ਪ੍ਰਤੀ ਦਿਨ ਵਿਗੜਦੀ ਜਾ ਰਹੀ ਹੈ ਬੜਾ ਜ਼ਿਆਦਾ ਡਾਕਟਰ ਨੇ ਇੱਕ ਜੋ ਭਾਈ ਬਸੰਤ ਸਿੰਘ ਦੌਲਤਪੁਰਾ ਨੇ ਉਹਨਾਂ ਨੂੰ ਜੋ ਹਸਪਤਾਲ ਵਿੱਚ ਵੀ ਦਾਖਲ ਕਰਾਉਣ ਦੀ ਨੌਬਤ ਆ ਚੁੱਕੀ ਹੈ ਤੇ ਸਿਵਲ ਹਸਪਤਾਲ ਵਿੱਚ ਦਾਖਲ ਵੀ ਕਰਾ ਦਿੱਤਾ ਉਹਨਾਂ ਨੂੰ ਤੇ ਇੱਧਰ ਜੋ ਗੁਰਪ੍ਰੀਤ ਸਿੰਘ ਇੱਕ ਨੌਜਵਾਨ ਤਰਨਤਾਰਨ ਤੋਂ ਉਹਨਾਂ ਨੂੰ ਵੀ ਅੰਮ੍ਰਿਤਸਰ ਜੇਲ੍ਹ ਵਿੱਚ ਹਸਪਤਾਲ 'ਚ ਰੱਖਿਆ ਗਿਆ ਤਾਂ ਬੜੀ ਜ਼ਿਆਦਾ ਨਾਜ਼ੁਕ ਸਥਿਤੀ 'ਚ ਹੈ ਦੇਖੋ ਮੇਰੇ ਹਿਸਾਬ ਨਾਲ ਜੋ ਸਰਕਾਰ ਹੈ ਇੱਕ ਬੜੀ ਜ਼ਿਆਦਾ ਅਣਮਨੁੱਖੀ ਇੰਟੈਂਸ਼ਨ ਦੇ ਨਾਲ ਵਤੀਰਾ ਕਰ ਰਹੀ ਹੈ ਕੋਈ ਉਹਨਾਂ ਨੂੰ ਜਾਨ ਦੀ ਟੈਨਸ਼ਨ ਨਹੀਂ ਦੇਖੋ ਜ ਐਨਐਸਏ ਜੋ ਐਸਐਸਪੀ ਹੈ ਜੋ ਐਸਐਚਓ ਅਜਨਾਲਾ ਹੈ ਉਸਨੇ 17 ਤਰੀਕ ਨੂੰ ਐਨਐਸਏ ਲਾਉਣ ਦਾ ਰეკਮੈਂਡ ਕੀਤਾ ਸੀ ਕਾਗਜ਼ਾਂ ਤੇ ਇਹ ਗੱਲ ਐਸਐਸਪੀ ਨੇ ਉਸੇ ਦਿਨ ਹੀ ਰეკਮੈਂਡ ਕਰ ਦਿੱਤਾ ਡੀਸੀ ਨੂੰ ਪਿਛਲੇ ਸਾਲ 18 ਮਾਰਚ ਨੂੰ ਡੀਸੀ ਨੇ ਉਸੇ ਦਿਨ ਐਨਐਸਏ ਲਾ ਦਿੱਤੀ ਤਾਂ ਦੇਖਿਆ ਜਾਵੇ ਤਾਂ ਇਹ ਕੁਝ ਵੀ ਕਰ ਸਕਦੇ ਨੇ ਕੋਈ ਸਮੇਂ ਦੀ ਪਾਬੰਦੀ ਨਹੀਂ ਕੋਈ ਕਾਨੂੰਨ ਦੀ ਪਾਬੰਦੀ ਨਹੀਂ ਹੈਗੀ ਇਹਨਾਂ ਨੂੰ ਇਹ ਕੁਝ ਵੀ ਕਰ ਸਕਦੇ ਨੇ ਤਾਂ ਮੇਰੇ ਹਿਸਾਬ ਨਾਲ ਕੋਈ ਸਰਕਾਰ ਦੀ ਮਨਸ਼ਾ ਨਹੀਂ ਤਾਂ ਇਹ ਉਹ ਬੇਨਤੀ ਹੈ ਸਾਰੇ ਕਾਮ ਨੂੰ ਸੰਗਤਾਂ ਨੂੰ ਵੀ ਵਾਦ ਤੋਂ ਵਾਦ ਇਕੱਠ ਕਰੀਏ ਉੱਥੇ ਹੈਰੀਟੇਜ ਸਟਰੀਟ ਸ਼ੇਰ-ਏ-ਪੰਜਾਬ ਮਹਾਰਾਜਾ ਬੁੱਤ ਦੇ ਕੋਲੇ ਤੇ ਸਾਰਿਆਂ ਨੂੰ ਉੱਥੇ ਜੁੜੀ ਪਹੁੰਚੋ ਇਹੋ ਮੇਰੀਆਂ ਬੇਨਤੀਆਂ ਨੇ ਅੰਦਰ ਮੈਮੋਰੰਡਮ ਦਿੱਤਾ ਜੀ ਕੋਈ ਲੈਟਰ ਦਿੱਤੀ ਹੈ ਮੈਮੋਰੰਡਮ ਦੇਖੋ ਪਰਿਵਾਰਾਂ ਨੇ ਦਿੱਤੇ ਨੇ ਪਰਿਵਾਰ ਸਾਰੇ ਇੱਥੇ ਖੜੇ ਨੇ ਪਰਿਵਾਰਾਂ ਨੇ ਮੈਮੋਰੰਡਮ ਦਿੱਤੇ ਸੀ ਡੀਸੀ ਸਾਹਿਬ ਨੂੰ ਕਾਫੀ ਦਿਨ ਹੋ ਗਏ 3-4 ਦਿਨ ਹੋ ਗਏ ਮੈਮੋਰੰਡਮ ਦਿੱਤਾ ਉਸ ਤੋਂ ਬਾਅਦ ਪੁਲਿਸ ਨੇ ਅਪਰੋਚ ਵੀ ਕੀਤੀ ਪੁਲਿਸ ਪ੍ਰਸ਼ਾਸਨ ਨੇ ਬੇਨਤੀ ਕੀਤੀ ਚੰਡੀਗੜ੍ਹ ਜਾ ਕੇ ਉੱਥੇ ਜਾ ਕੇ ਮੀਟਿੰਗ ਕਰੋ ਉੱਥੇ ਡਿਮਾਂਡ ਦੁਆਰਾ ਦੱਸੋ ਤਾਂ ਦੇਖੋ ਸਰਕਾਰਾਂ ਨੂੰ ਸਭ ਪਤਾ ਹੈ ਅਸੀਂ ਪੂਰੇ ਪ੍ਰੋਸੀਜਰ ਅਪਣਾ ਕੇ ਇੱਥੇ ਆਏ ਆ ਪਰ ਇਹਨਾਂ ਦੀ ਮਨਸ਼ਾ ਹੈ ਨਹੀਂ ਕਿ ਕੁਝ ਵੀ ਕਰਨ ਦੀ ਜੀ ਪੰਜਾਬ ਵਿੱਚ ਸ਼ਿਫਟ ਕਰਨ ਦੀ ਮੰਗ ਹੈ ਜੀ ਉਹਨਾਂ ਨੂੰ ਪਤਾ ਹੈ ਵੀ ਜੋ ਇੱਕ ਬਰੀਚ ਆਫ ਟਰਸਟ ਹੋ ਚੁੱਕਿਆ ਸਾਡੀ ਜਾਨ ਨੂੰ ਖਤਰਾ ਹੈ ਉੱਥੇ ਦਿਬਰੂਗੜ੍ਹ ਜੇਲ੍ਹ ਵਿਖੇ ਤਾਂ ਸਾਰਿਆਂ ਦੀ ਡਿਮਾਂਡ ਹੈ ਸਾਨੂੰ ਪੰਜਾਬ ਸ਼ਿਫਟ ਕੀਤਾ ਜਾਵੇ ਇੱਥੇ ਸਿਰਫ 10 ਬੰਦੇ ਨਹੀਂ ਹੜਤਾਲ ਤੇ ਬੈਠੇ ਪੂਕ ਹੜਤਾਲ ਤੇ ਘੱਟੋ ਘੱਟ ਵੀ 35 ਜੋ ਨੌਜਵਾਨ ਜੇਲਾਂ ਵਿੱਚ ਨੇ ਸੌਰੀ 45 ਨੌਜਵਾਨ ਜੇਲਾਂ ਚ ਨੇ 35 ਅੰਮ੍ਰਿਤਸਰ ਜੇਲ੍ਹ ਚ ਨੇ 10 ਦਿਬਰੂਗੜ ਜੇਲ੍ਹ ਚ ਨੇ ਉਹ ਭੁਖ ਹੜਤਾਲ ਤੇ ਬੈਠੇ ਨੇ ਤੇ ਸਾਰਿਆਂ ਦੇ ਪਰਿਵਾਰ ਭੁਖ ਹੜਤਾਲ ਤੇ ਬੈਠੇ ਨੇ ਘਟੋ ਘਟ ਵੀ 100 ਬੰਦਾ ਭੁਖ ਹੜਤਾਲ ਤੇ ਬੈਠਾ ਪਰ ਜੋ ਮੁੱਖ ਮੰਤਰੀ ਹੈ ਪੰਜਾਬ ਦੇ ਜੋ ਪੰਜਾਬ ਸਰਕਾਰ ਹੈ ਉਹਨਾਂ ਨੂੰ ਕੋਈ ਇਫੈਕਟ ਨਹੀਂ ਪੈ ਰਿਹਾ ਕੋਈ ਉਹ ਇਸ ਦੇ ਪ੍ਰਤੀ ਕੋਈ ਮਨਸ਼ਾ ਹੈ ਨਹੀਂ ਕਿ ਹੱਲ ਕਰਨ ਦੀ ਜੀ ਠੀਕ ਹੈ